ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਜਨਰਲ ਮੁਨੀਰ ਮੁਰਦਾਬਾਦ! ਜਨਰਲ ਮੁਨੀਰ ਹਾਏ ਹਾਏ! ਹਾਏ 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 ਹਾਏ! ਜਨਰਲ ਮੁਨੀਰ ਹਾਏ ਹਾਏ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਜਨਰਲ ਮੁਨੀਰ ਮੁਰਦਾਬਾਦ! ਜਨਰਲ ਮੁਨੀਰ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਉਗਰਵਾਦ! ਪਾਕਿਸਤਾਨ! ਉਗਰਵਾਦ! ਆਤੰਕਵਾਦ! ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਵੰਦੇ ਮਾਤਰਮ! ਜਨਰਲ ਮੁਨੀਰ ਜਨਰਲ ਮੁਨੀਰ ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਚਲੋ, ਆ ਜਾਓ, ਗਾੜੀ ਨਾਲ ਤੁਰ ਪਓ, ਕੁਝ ਨਹੀਂ ਹੁੰਦਾ। ਇਹਨੂੰ ਰਹਿਣ ਦਿਓ।
ਪਹਿਲਾਂ ਕਰ ਲੈ, ਪਹਿਲਾਂ ਕਰ ਲੈ। ਹੁਣ ਇੱਕ ਪਾਸੇ ਲੱਗ ਜਾਓ,
ਹੁਣ ਜੇ ਲੱਗੀ ਆ ਤੇ ਇੱਕ ਪਾਸੇ ਲੱਗ ਲੈਣ ਦਿਓ।
ਸਾਰੇ ਨੂੰ ਪਾਸੇ ਨਾ ਦੇਖਿਓ।
ਰਹਿਣ ਦੋ, ਪਿਆ ਉੱਥੇ ਹੀ।
ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ! ਜਨਰਲ ਮੁਨੀਰ ਮੁਰਦਾਬਾਦ! ਜਨਰਲ ਮੁਨੀਰ ਮੁਰਦਾਬਾਦ! ਜਨਰਲ ਮੁਨੀਰ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਜਨਰਲ ਮੁਨੀਰ ਹਾਏ ਹਾਏ!
ਹਾਏ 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 ਹਾਏ!
ਜਨਰਲ ਮੁਨੀਰ ਹਾਏ ਹਾਏ!
ਹਾਏ ਹਾਏ ਹਾਏ!
ਜਨਰਲ ਮੁਨੀਰ ਹਾਏ ਹਾਏ!
ਜਨਰਲ ਮੁਨੀਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਨਰਲ ਮੁਨੀਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
एक है, हम सब एक हैं। भारत माता की जय! भारत माता की जय! वंदे मातरम! वंदे।
ਮਾਰਿਆ। ਸਾਡੀ ਇੱਥੇ ਦੀ ਜਨਤਾ 'ਚ ਉਸ ਪ੍ਰਤੀ ਬਹੁਤ, ਪਾਕਿਸਤਾਨ ਦੇ ਪ੍ਰਤੀ ਬਹੁਤ ਰੋਸ ਸੀ। ਉਹ ਅਸੀਂ ਰੋਸ ਪ੍ਰਗਟ ਕਰਦੇ ਹੋਏ ਅੱਜ ਸਭ ਤੋਂ ਪਹਿਲਾਂ ਸਰਾਂ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ ਤੇ ਉਸ ਤੋਂ ਅੱਗੇ ਅਸੀਂ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਸਾਡੀ ਜਿਹੜੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਇਹ ਮੰਗ ਆ ਕਿ ਇਹਨਾਂ ਦੋਸ਼ੀਆਂ ਨੂੰ, ਜਿਹੜੇ ਪਾਕਿਸਤਾਨ ਦੇ ਜਾਂ ਪਾਕਿਸਤਾਨ ਦੇ ਜਨਰਲ ਨੇ ਜਾਂ ਉੱਥੋਂ ਦੇ ਵਜ਼ੀਰ ਆਜ਼ਮ ਨੇ ਜਿਹੜਾ ਬਿਆਨ ਦਿੱਤਾ, ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਆਪਣੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏ ਤੇ ਇਹ ਜੋ ਜਾਨਾਂ ਗਈਆਂ, ਇਹਨਾਂ ਦਾ ਅਸਲੀ ਉਹਨਾਂ ਨੂੰ ਸ਼ਰਧਾਂਜਲੀ ਉਦੋਂ ਹੀ ਮਿਲੇਗੀ ਜਦੋਂ ਉਹਨਾਂ ਦੇ ਬਰਾਬਰ ਦਾ ਉੱਧਰ ਵੀ ਮੁਕਾਬਲਾ ਕੀਤਾ ਜਾਏ ਤੇ ਉਹਨਾਂ ਦਾ ਇਹਦੇ ਤੋਂ ਬਦਲਾ ਲਿਆ ਜਾਏ।
ਦਾ ਬਲਾਕ ਪ੍ਰਭਾਰੀ। 22 ਅਪ੍ਰੈਲ ਨੂੰ ਜੋ ਘਿਨਾਉਣੀ ਹਰਕਤ ਪਾਕਿਸਤਾਨ ਨੇ ਕੀਤੀ ਹੈ, ਸਾਜ਼ਿਸ਼ ਤਹਿਤ ਜੋ ਨਿਹੱਥੇ ਪਰਿਵਾਰ ਉਹਨਾਂ ਨੇ ਉੱਥੇ ਮਾਰੇ ਆ, ਕਰੀਬ 26, 27, 28 ਦੇ ਕਰੀਬ ਮੌਤਾਂ ਹੋਈਆਂ। ਇਹ ਪਾਕਿਸਤਾਨ ਜਿਹੜਾ ਇਹਦਾ ਜ਼ਿੰਮੇਵਾਰ ਹੈ, ਕਿਉਂਕਿ ਉਸ ਤੋਂ ਪਹਿਲਾਂ ਵੀ ਜਦੋਂ ਰਾਸ਼ਟਰਪਤੀ ਅਮਰੀਕਾ ਦਾ ਆਇਆ ਸੀ, ਉਦੋਂ ਵੀ ਇਹਨਾਂ ਨੇ ਸਾਡੇ ਸਿੱਖ ਭਰਾ ਜਿਹੜੇ ਆ, ਪੂਰੇ ਦਾ ਪੂਰਾ ਪਿੰਡ ਉਹਨਾਂ ਨੇ ਕਤਲੇਆਮ ਕੀਤਾ ਸੀ। ਇਹ ਜਿਹੜਾ ਪਾਕਿਸਤਾਨ ਆ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਂਦਾ। ਅਸੀਂ ਸੈਂਟਰ ਸਰਕਾਰ ਕੋਲੋਂ ਇਹੀ ਮੰਗ ਕਰਾਂਗੇ ਕਿ ਇਹਨੂੰ ਇੱਕ ਵਾਰੀ ਤੇ ਸਬਕ ਸਿਖਾ ਹੀ ਦਿੱਤਾ ਜਾਵੇ, ਤਾਂ ਜੋ ਇਹ ਦੁਬਾਰਾ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨਾ ਕਰੇ।
ਇੱਕ ਸਾਡੇ ਨਾਲ ਸਾਹਮਣੇ ਖਬਰ।
ਕਾਹਨੂੰਵਾਨ ਤੋਂ ਰਹਿਣ ਵਾਲੇ ਆ। ਅੱਜ ਪਾਕਿਸਤਾਨ ਦੇ ਦੁਆਰਾ ਜਿਹੜੇ ਸਾਡੇ ਪਹਿਲਗਾਮ 'ਚ ਵੱਖ-ਵੱਖ ਸਟੇਟਾਂ ਤੋਂ ਆਏ ਸੈਲਾਨੀ ਸੀ, ਉਹਨਾਂ ਨੂੰ ਜਿਸ ਬੜੀ ਹੀ ਮਤਲਬ ਬੇਰਹਿਮੀ ਨਾਲ ਔਰ ਮਨੁੱਖਤਾ ਤੋਂ ਵੀ ਗਿਰੇ ਹੋਏ ਹਰਕਤਾਂ ਨਾਲ ਜਿਨ੍ਹਾਂ ਨੂੰ ਸ਼ਹੀਦ ਕੀਤਾ ਵਾ, ਉਹ 26 ਦੇ 26 ਲੋਕ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇਣ ਲਈ ਆਏ ਔਰ ਉਹਨਾਂ ਦੇ ਬਦਲੇ ਲਈ ਸਰਕਾਰ ਤੋਂ ਮੰਗ ਕਰਨ ਲਈ ਇਹ ਇੱਕ ਰੋਸ ਰੈਲੀ ਕੀਤੀ ਗਈ ਸੀ, ਤਾਂ ਕਿ ਜਨਤਾ ਜਿਹੜੀ ਹੈ ਹਿੰਦੁਸਤਾਨ ਦੀ, ਜਿਹੜੀ ਇਸ ਵੇਲੇ ਰੋਸ 'ਚ ਹੈ, ਉਹ ਰੋਸ ਜਿਹੜਾ ਉਹ ਸਰਕਾਰ ਤੱਕ ਪਹੁੰਚੇ ਤੇ ਉਸ ਪਾਕਿਸਤਾਨ ਨੂੰ ਇਹੋ ਜਿਹਾ ਜਵਾਬ ਦਿੱਤਾ ਜਾਏ ਤਾਂ ਕਿ ਜਿੰਨੀਆਂ ਵੀ ਉਹ, ਕਿਉਂਕਿ ਅੱਜ ਤੱਕ ਕਈ ਵਾਰੀ ਉਸਨੇ ਅੱਤਵਾਦ ਦੀਆਂ ਹਰਕਤਾਂ ਹਿੰਦੁਸਤਾਨ 'ਚ ਕੀਤੀਆਂ, ਤਾਂ ਕਿ ਉਹ ਮੁੜ ਕੇ ਐਸੀ ਕੋਈ ਹਰਕਤ ਵੀ ਕਰਨ ਦੀ ਜੁਰਤ ਨਾ ਕਰੇ ਔਰ ਜਿੱਥੋਂ ਤੱਕ ਹੋ ਸਕਦਾ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਔਰ ਜਿਹੜੇ ਉਹ ਸ਼ਹੀਦ ਹੋਏ ਸੀ 26, ਉਹਨਾਂ ਸਾਰਿਆਂ ਨੂੰ ਅਸੀਂ ਆਪਣੇ ਚੌਕ ਤੋਂ ਜਿਹੜੇ ਸ਼ੁਰੂ ਕੀਤਾ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ।
ਰਛਪਾਲ ਸਿੰਘ ਜੀ। ਜਨਾਬ, ਇਹ ਜੋ ਹਾਦਸਾ ਹੋਇਆ ਹੈ ਪਹਿਲਗਾਮ ਦੇ ਵਿੱਚ, ਉਸ ਦੇ ਰੋਸ ਵਜੋਂ ਅੱਜ ਕਾਹਨੂੰਵਾਨ ਦੇ ਜੋ ਪਤਵੰਤੇ ਸੱਜਣ ਹਨ, ਉਹ ਉਸ ਦਾ ਵਿਰੋਧ ਕਰਨ ਦੇ ਵਾਸਤੇ, ਪਾਕਿਸਤਾਨ ਦਾ ਪੁਤਲਾ ਫੂਕਣ ਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ। ਸਾਡੀ ਸਰਕਾਰ ਨੂੰ ਚਾਹੀਦਾ ਹੈ ਕਿ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏ ਔਰ ਸਿਕਿਉਰਿਟੀ ਜੋ ਹੈ ਉੱਥੇ ਵਧਾਈ ਜਾਵੇ ਔਰ ਅੱਗੇ ਤੋਂ ਤਾਂ ਕਿ ਇਸ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਜੋ ਹੈ ਮੁੜ ਕੇ ਦੁਬਾਰਾ ਨਾ ਵਾਪਰੇ। ਅੱਜ ਸਾਰਾ ਹਿੰਦੁਸਤਾਨ ਇਸ ਮਸਲੇ ਦੇ ਉੱਤੇ ਦੁਖੀ ਹੈ, ਇਕੱਠਾ ਹੈ। ਹਰ ਇਸ ਦੇ ਵਿੱਚ ਸਿਆਸਤ ਕਰਨ ਦਾ ਮੌਕਾ ਨਹੀਂ ਹੈ। ਲੋਕਾਂ ਨੂੰ ਚਾਹੀਦਾ ਕਿ ਇਕਮੁੱਠ ਹੋ ਕੇ ਅਸੀਂ ਉਹ ਦੇਸ਼ ਦੇ ਵਿੱਚ ਜਿਹੜੇ ਸ਼ਤਰੂ ਬੈਠੇ ਹੋਏ ਹਨ, ਸਲੀਪਿੰਗ ਸੈੱਲ ਹਨ, ਉਹਨਾਂ ਨੂੰ ਪਕੜ ਕੇ ਸਾਹਮਣੇ ਲਿਆਂਦਾ ਜਾਏ ਔਰ ਜੋ ਦੇਸ਼ ਨੂੰ ਨੁਕਸਾਨ ਪਹੁੰਚਾ ਰਹੇ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਹਿੰਦੁਸਤਾਨ ਜਿੰਦਾਬਾਦ, ਅੱਤਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਜੈ ਭਾਰਤ।